ਇਹ ਐਫੀਡੇਵਿਟ ਤੇ ਅੱਜ ਆਇਆ, ਅਸੀਂ ਸਾਲ ਹੋ ਗਿਆ ਰੌਲਾ ਪਾਉਂਦੇ ਵੀ ਜੇ ਸੈਨੇਟ ਨਾ ਬਚੀ ਤੇ ਇਹ ਚੀਜ਼ਾਂ ਹੁੰਦੀਆਂ ਰਹਿਣੀਆਂ ਨੇ। ਉਹਦੇ 'ਚ ਐਫੀਡੇਵਿਟ ਆਇਆ ਆ, ਇਸ ਤੋਂ ਬਾਅਦ ਅਗਲੇ ਕਹਿਣਗੇ ਵੀ ਸੈਨੇਟ ਆ ਜਿਹੜੀਆਂ ਆਪਣੀਆਂ ਕੌਂਸਲ ਦੀਆਂ ਇਲੈਕਸ਼ਨਾਂ ਉਹ ਬੰਦ ਕਰਨਗੇ। ਉਹਦੇ ਬਾਅਦ ਤੀਜਾ ਇਹ ਕੰਮ ਕਰਨਗੇ ਵੀ ਹਾਂਜੀ ਜੀ, ਆ ਕੁੜੀਆਂ ਦੀ ਹੋਸਟਲ ਦੀ ਐਂਟਰੀ ਜਿਹੜੀ ਅਸੀਂ ਕਰਾਈ ਸੀ ਵੀ ਉਹ ਵੀ ਜਿੰਨੇ ਡਿਸੀਜਨ ਇੱਥੇ ਸੈਨੇਟ ਲੈਂਦੀ ਰਹੀ ਆ, ਜਿਹੜੇ ਪ੍ਰੋਗਰੈਸਿਵ ਡਿਸੀਜਨ ਸੀਗੇ, ਉਹ ਸਾਰਿਆਂ ਨੂੰ ਇਹ ਬੀਜੇਪੀ ਸਰਕਾਰ ਜਿਹੜੀ ਆ ਉਹਨੂੰ ਰਿਵਰਸ ਕਰੂਗੀ, ਕਿਉਂਕਿ ਸੈਂਟਰਲਾਈਜ਼ ਹੋ ਗਈ ਆ।
ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿੱਚ ਅੱਜ ਦੁਪਹਿਰ ਸਮੇਂ ਇੱਕ ਵਾਰ ਫਿਰ ਤੋਂ ਮਾਹੌਲ ਗਰਮਾ ਗਿਆ। ਪੁਲਿਸ ਅਤੇ ਵਿਦਿਆਰਥੀਆਂ ਵਿੱਚ ਧੱਕਾ ਮੁੱਕੀ ਹੋਈ। ਵਿਦਿਆਰਥੀਆਂ ਨੇ ਗੇਟ ਨੰਬਰ 2 ਨੂੰ ਬੰਦ ਕਰਕੇ ਪ੍ਰਦਰਸ਼ਨ ਕੀਤਾ ਅਤੇ ਸਥਿਤੀ ਤਣਾਅਪੂਰਨ ਬਣਦਿਆਂ ਦੇਖ ਵਾਧੂ ਪੁਲਿਸ ਬੁਲਾਈ ਗਈ, ਜਿਸ ਤੋਂ ਬਾਅਦ ਵਿਦਿਆਰਥੀਆਂ ਨੇ ਚੰਡੀਗੜ੍ਹ ਪੁਲਿਸ ਵਾਪਸ ਜਾਓ ਦੇ ਨਾਅਰੇ ਵੀ ਲਗਾਏ। ਫਰੀਦਕੋਟ ਲੋਕ ਸਭਾ ਹਲਕੇ ਤੋਂ ਸੰਸਦ ਮੈਂਬਰ ਸਰਬਜੀਤ ਸਿੰਘ ਖਾਲਸਾ ਵੀ ਵਿਦਿਆਰਥੀਆਂ ਦੇ ਵਿਰੋਧ ਵਿੱਚ ਸ਼ਾਮਿਲ ਹੋਏ। ਸੰਸਦ ਮੈਂਬਰ ਨੇ ਵਿਦਿਆਰਥੀਆਂ ਨਾਲ ਆਪਣੀ ਇਕਜੁੱਟਤਾ ਪ੍ਰਗਟਾਈ ਅਤੇ ਸਰਕਾਰ ਨੂੰ ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈਣ ਦੀ ਅਪੀਲ ਕੀਤੀ।
ਇਹ ਜਿਹੜੀ ਸੈਨੇਟ ਦੀ ਲੜਾਈ ਬਹੁਤ ਦੇਰ ਤੋਂ ਚੱਲਦੀ ਪਈ ਸੀ, ਮੈਂ ਪਹਿਲਾਂ ਵੀ ਆਇਆ ਹਾਂ। ਐਕਚੁਅਲੀ ਨਾ ਇਹਦੇ ਵਿੱਚ ਵੀਸੀ ਦਾ ਕੁਝ ਨਹੀਂ ਕਰ ਸਕਦਾ, ਇਹ ਸੈਂਟਰ ਗੌਰਮੈਂਟ ਦੀ ਸਾਰੀ ਨੀਤੀ ਹੈ। ਤੇ ਆਪਾਂ ਪਹਿਲਾਂ ਵੀ ਇਹ ਲੜਾਈ ਲੜਦੇ ਆਏ ਹਾਂ, ਪਰ ਹੁਣ ਇਹਨਾਂ ਨੇ ਇੱਕ ਫੈਸਲਾ ਕੀਤਾ ਹੈ ਜੋ ਕਿ ਬਹੁਤ ਮੰਦਭਾਗਾ ਹੈ, ਜਿਹੜੇ ਕਿ ਇਹ ਇਲੈਕਟਡ ਬਾਡੀਜ਼ ਨੂੰ ਵਿੱਚੋਂ ਕੱਢ ਕੇ ਤੇ ਨੋਮੀਨੇਟਡ ਬਾਡੀਜ਼ ਨੂੰ ਸਿਰਫ ਵਿੱਚ ਕਰਨਾ ਚਾਹੁੰਦੇ ਆ। ਉਸ ਦਾ ਮਤਲਬ ਸਿਰਫ ਇਹੀ ਹੈ ਕਿ ਉਹ ਆਪਣਾ ਕੰਟਰੋਲ ਚਾਹੁੰਦੀ ਹੈ ਪੂਰੇ ਤੌਰ ਤੇ ਸੈਂਟਰ ਗੌਰਮੈਂਟ, ਇਹਨੂੰ ਸੈਂਟਰਲਾਈਜ਼ ਕਰਨ ਵਾਸਤੇ। ਆਪਾਂ ਭਗਵੰਤ ਮਾਨ ਨੂੰ ਮੈਂ ਵੀ ਪਰਸਨਲੀ ਅਪੀਲ ਕਰੂੰਗਾ ਕਿ ਉਹ ਐਮਰਜੈਂਸੀ ਸੈਸ਼ਨ ਸੱਦਣ ਤੇ ਇਹਦਾ ਛੇਤੀ ਤੋਂ ਛੇਤੀ ਕੋਈ ਨਾ ਕੋਈ ਹੱਲ ਕੀਤਾ ਜਾਵੇ, ਕਿਉਂਕਿ ਸਟੂਡੈਂਟਸ, ਮੈਂ ਇੱਕ ਗੱਲ ਦੱਸ ਦਿੰਦਾ ਤੁਹਾਨੂੰ ਵੀ ਇਹ ਸ਼ੁਰੂਆਤ ਹੈ, ਇਸ ਤੋਂ ਬਾਅਦ ਪੀਏਯੂ ਦੀ ਵਾਰੀ ਵੀ ਆਉਣੀ ਹੈ, ਸਾਰਿਆਂ ਦੀ ਵਾਰੀ ਆਉਣੀ ਹੈ, ਜੇ ਆਪਾਂ ਹੁਣ ਹੀ ਇਹਨੂੰ ਨਾ ਕੰਟਰੋਲ ਕੀਤਾ ਇਸ ਸਿਸਟਮ ਨੂੰ, ਕਿਉਂਕਿ ਐਕਚੁਅਲੀ ਨਾ ਇਹ ਸਾਡੀ ਪੜ੍ਹਾਈ ਦਾ ਸਿਸਟਮ ਹੀ ਬਦਲ ਦੇਣਾ ਚਾਹੁੰਦੇ ਆ। ਗੱਲ ਇਹ ਸਾਰਾ ਸਿਸਟਮ ਬਦਲਣ ਦੀ ਇਹੀ ਹੈ ਕਿ ਉਹ ਸਾਨੂੰ ਜੋ ਅੱਜ ਪੜ੍ਹਾਇਆ ਜਾ ਰਿਹਾ ਹੈ ਉਹ ਨਹੀਂ ਪੜ੍ਹਾਉਣਾ ਚਾਹੁੰਦੇ, ਉਹ ਕੁਝ ਹੋਰ ਪੜ੍ਹਾਉਣਾ ਚਾਹੁੰਦੇ ਆ।
ਯੂਨੀਵਰਸਿਟੀ ਦੇ ਇੰਸਟੀਚਿਊਟ ਆਫ ਲੀਗਲ ਸਟੱਡੀਜ਼ ਦੇ ਵਿਦਿਆਰਥੀ ਅਭਿਸ਼ੇਕ ਡਾਗਰ ਪਿਛਲੇ 6 ਦਿਨਾਂ ਤੋਂ ਮਰਨ ਵਰਤ ਤੇ ਹਨ। ਉੱਥੇ ਬੋਰਡਾਂ ਤੇ ਵਿਦਿਆਰਥੀਓ ਸੈਨੇਟ ਬਚਾਓ ਅਤੇ ਪੀਯੂ ਬਚਾਓ ਨਾਅਰੇ ਵੀ ਲਿਖੇ ਹੋਏ ਸਨ। ਇਸੇ ਦੌਰਾਨ ਵਿਦਿਆਰਥੀਆਂ ਨੇ ਦੋਸ਼ ਲਗਾਇਆ ਕਿ ਪੁਲਿਸ ਅਧਿਕਾਰੀ ਸ਼ਰਾਬੀ ਸਨ ਅਤੇ ਉਹਨਾਂ ਵੱਲੋਂ ਸਾਡੇ ਨਾਲ ਬਦਸਲੂਕੀ ਕੀਤੀ ਗਈ। ਚੰਡੀਗੜ੍ਹ ਤੋਂ ਕਾਂਗਰਸ ਪਾਰਟੀ ਦੇ ਸੰਸਦ ਮੈਂਬਰ ਮਨੀਸ਼ ਤਿਵਾੜੀ ਅਤੇ ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਮਾਲਵਿੰਦਰ ਸਿੰਘ ਕੰਗ ਵੀ ਭੁੱਖ ਹੜਤਾਲ ਤੇ ਬੈਠੇ ਵਿਦਿਆਰਥੀ ਦਾ ਹਾਲ ਚਾਲ ਜਾਣਨ ਪਹੁੰਚੇ। ਜ਼ਿਕਰਯੋਗ ਹੈ ਕਿ ਡਾਗਰ ਵਿਦਿਆਰਥੀ ਆਰਗੇਨਾਈਜੇਸ਼ਨ ਆਫ ਪੰਜਾਬ ਯੂਨੀਵਰਸਿਟੀ ਦੇ ਆਗੂ ਹਨ ਅਤੇ ਕੌਂਸਲ ਦੇ ਜਨਰਲ ਸਕੱਤਰ ਵੀ ਹਨ।
ਵਾਈਸ ਚਾਂਸਲਰ ਦੇ ਦਫ਼ਤਰ ਅੱਗੇ ਚੱਲ ਰਹੇ ਧਰਨੇ ਪ੍ਰਦਰਸ਼ਨ ਨੂੰ ਹਟਾਉਣ ਦੀ ਪੁਲਿਸ ਵੱਲੋਂ ਕੋਸ਼ਿਸ਼ ਕੀਤੀ ਗਈ। ਦੂਜੇ ਪਾਸੇ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਅਤੇ ਸਿੰਡੀਕੇਟ ਨੂੰ ਵੀ ਭੰਗ ਕਰ ਦਿੱਤਾ ਗਿਆ ਹੈ, ਜਿਸ ਤੇ ਵਿਵਾਦ ਸ਼ੁਰੂ ਹੋ ਗਿਆ ਅਤੇ ਵਿਦਿਆਰਥੀ ਆਗੂਆਂ ਵੱਲੋਂ ਲਗਾਤਾਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਉਹਨਾਂ ਵੱਲੋਂ ਕੇਂਦਰ ਸਰਕਾਰ ਵੱਲੋਂ ਅਪਣਾਏ ਜਾ ਰਹੇ ਰਵੱਈਏ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ। ਦੂਜੇ ਪਾਸੇ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਅਤੇ ਸਿੰਡੀਕੇਟ ਨੂੰ ਵੀ ਭੰਗ ਕਰ ਦਿੱਤਾ ਗਿਆ, ਜਿਸ ਤੇ ਵਿਵਾਦ ਸ਼ੁਰੂ ਹੋ ਗਿਆ। ਵਿਦਿਆਰਥੀ ਆਗੂਆਂ ਵੱਲੋਂ ਲਗਾਤਾਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਉਹਨਾਂ ਵੱਲੋਂ ਕੇਂਦਰ ਸਰਕਾਰ ਦੇ ਰਵੱਈਏ ਦੀ ਨਿਖੇਧੀ ਕੀਤੀ ਜਾ ਰਹੀ ਹੈ ਤੇ ਪ੍ਰਦਰਸ਼ਨ ਲਗਾਤਾਰ ਜਾਰੀ ਹੈ।
ਵੀ ਇਹ ਇੱਕ ਹਿਸਟੋਰੀਕਲ ਖਿੱਤਾ ਆ, ਇਹ ਪੰਜਾਬ ਮਤਲਬ ਪੂਰੇ ਇੰਡੀਆ ਭਾਰਤ ਦੀ ਐਂਟਰੀ ਆ, ਵੀ ਇਹ ਸ਼ੁਰੂ ਤੋਂ ਸੰਘਰਸ਼ਾਂ ਦੇ ਵਿੱਚ ਰਿਹਾ ਆ। ਸੋ ਇਹ ਮੁਹਿੰਮ ਜਿਹੜੀ ਆ ਵੀ ਤੁਸੀਂ ਲਾ ਲਓ ਵੀ ਅੱਜ ਤੱਕ ਚੱਲਦੀ ਆਉਣੀ ਆ। ਸਿੱਖਾਂ ਨੇ ਬਸ ਆਪਦਾ ਜਿਹੜਾ 50 ਸਾਲ ਦਾ ਰਾਜ ਮਾਣਿਆ, ਉਹਦੇ 'ਚ ਸਾਹ ਲਿਆ ਆ। ਉਹਦੇ ਤੋਂ ਪਹਿਲੋਂ ਲਗਾਤਾਰ ਤਾਂ 'ਚ ਗੁਰੂ ਨਾਨਕ ਪਾਤਸ਼ਾਹ ਦੇ ਟਾਈਮ ਤੋਂ ਲੈ ਕੇ ਤੁਸੀਂ ਮੰਨ ਕੇ ਚੱਲੋ ਵੀ ਨਾਨਕ ਪਾਤਸ਼ਾਹ ਨੂੰ ਵੀ ਬਾਬਰ ਇੱਕ ਵਾਰ ਚੱਕੀ 'ਚ ਦੇ ਰਿਹਾ, ਵੀ ਚੱਕੀ ਉਹਦੇ ਚੱਲ ਰਹੀਆਂ ਜਿਹੜੀਆਂ ਵੀ ਜੇਲ੍ਹ ਦੇ ਵਿੱਚ ਦੇ ਰਹੇ ਆ, ਹਨਾ। ਉਸ ਤੋਂ ਬਾਅਦ ਗੁਰੂ ਗੋਬਿੰਦ ਪਾਤਸ਼ਾਹ ਜਿਹੜੇ ਆ ਵੀ ਉਹਨਾਂ ਨੂੰ 22 ਧਾਰ ਦੇ ਆਪਣੇ ਹੀ ਰਾਜੇ ਜਿਹੜੇ ਉੱਤੋਂ ਦੀ ਔਰੰਗਜ਼ੇਬ ਨਾਲ ਲੜਨਾ ਪੈ ਰਿਹਾ ਆ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਵੀ ਕਿਵੇਂ ਜੰਗਾਂ ਦੇ ਵਿੱਚ ਲੜਨਾ ਪੈ ਰਿਹਾ। ਸੋ ਇਹ ਉਦੋਂ ਦੀ ਚੱਲਦੀ ਹੋਈ ਸਾਈਕੀ ਜਿਹੜੀ ਆ ਵੀ ਜਿਹੜੀ ਸਾਡੇ ਖਿਲਾਫ ਆ, ਉਹ ਆਈਡੀਓਲੋਜੀਕਲ ਲਾ ਲਓ, ਉਹ ਖਿੱਤੇ ਦੇ ਲਾ ਇਸ ਉਹਦੇ ਤੇ ਲਾ ਲਓ ਵੀ ਐਲੀਮੈਂਟ ਤੇ ਉਹ ਮੁਹਿੰਮ ਸਾਨੂੰ ਪੱਕੀ ਪਈ ਹੋਈ ਆ। ਸੋ ਅੱਜ ਅਸੀਂ ਇਹ ਗੁਲਾਮ ਆ। ਸੋ ਉਹਦੇ 'ਚ ਜਦੋਂ ਅਸੀਂ ਬਾਹਰ ਵੀ ਜਾਣਾ, ਸਾਨੂੰ ਉੱਥੇ ਧੱਕੇ ਆ। ਜੇ ਅਸੀਂ ਯੂਨੀਵਰਸਿਟੀ ਪੜ੍ਹਨ ਵੀ ਆਉਣਾ, ਅਸੀਂ ਉੱਥੇ ਧੱਕੇ ਆ। ਅਸੀਂ ਕੋਈ ਆਪਦਾ ਲਾ ਲਓ ਵੀ ਪੈਨ ਇੰਡੀਆ, ਉਹ ਕਲਕੱਤੇ ਕਿਸੇ ਟਾਈਮ ਟਰਾਂਸਪੋਰਟ ਹੁੰਦੀ ਸੀਗੀ ਸਿੱਖਾਂ ਦੀ ਸਭ ਤੋਂ ਵੱਡੀ, ਤੇ ਇੰਦਰਾ ਗਾਂਧੀ ਹੁਣਾਂ ਨੂੰ ਉਹ ਚੀਜ਼ਾਂ ਚੁੱਭਦੀਆਂ ਹੁੰਦੀਆਂ ਸੀਗੀਆਂ ਵੀ ਉੱਥੇ ਸਾਡੇ ਨਾਲ ਦਿੱਲੀ 'ਚ ਸਾਡੇ ਸਭ ਤੋਂ ਵੱਡੇ ਸਰਮਾਏਦਾਰ ਸਿੱਖ ਹੁੰਦੇ ਸੀਗੇ। ਸੋ ਜਿੱਥੇ ਜਿੱਥੇ ਸਿੱਖ ਗਿਆ ਆ, ਉੱਥੇ ਉੱਥੇ ਵੈਰ ਵਿਰੋਧ ਕਿਉਂ ਆ? ਕਿਉਂਕਿ ਇਹ ਇੱਕ ਸਮਾਜ ਦੋ ਚੀਜ਼ਾਂ 'ਚ ਵੰਡਿਆ ਹੋਇਆ, ਇੱਕ ਜਸਟਿਸ ਤੇ ਇੱਕ ਅਨਜਸਟਿਸ। ਤੇ ਜਿਹੜਾ ਜਿਹੜਾ ਜਸਟਿਸ ਦੇ ਖਿਲਾਫ ਲੜੂਗਾ, ਉਹਨੂੰ ਇਹ ਮੁਹਿੰਮਾਂ ਪੈਂਦੀਆਂ ਰਹਿਣੀਆਂ। ਤੇ ਇਹ ਗੁਰੂ ਸਾਹਿਬ ਨੇ ਸਾਡੇ DNA 'ਚ ਭਰੀ ਹੋਈ ਗੱਲ ਆ। ਸੋ ਅਸੀਂ ਨਾ ਇਹ ਤੋਂ ਬਗੈਰ ਰਹਿ ਸਕਦੇ ਹਾਂ, ਇਨਜਸਟਿਸ ਅਸੀਂ ਸਹਿ ਨਹੀਂ ਸਕਦੇ। ਸੋ ਜਿੱਥੇ ਜਾਈਦਾ ਉੱਥੇ ਸਾਨੂੰ ਮੁਹਿੰਮਾਂ ਨੇ। ਜਿਹੜਾ ਐਫੀਡੈਵਿਟ ਆ ਨਾ, ਇਹਦੇ ਤੇ ਐਨਰਜੀ ਇੰਨੀ ਬੱਚਿਆਂ ਨੇ ਲਾਈ, ਚਲੋ ਬਹੁਤ ਵਧੀਆ ਇਹ ਹੋ ਗਿਆ। ਇਹ ਐਫੀਡੈਵਿਟ ਤੇ ਅੱਜ ਆਇਆ, ਅਸੀਂ ਸਾਲ ਹੋ ਗਿਆ ਰੌਲਾ ਪਾਉਂਦੇ ਵੀ ਜੇ ਸੈਨੇਟ ਨਾ ਬਚੀ ਤੇ ਇਹ ਚੀਜ਼ਾਂ ਹੁੰਦੀਆਂ ਰਹਿਣੀਆਂ ਨੇ। ਉਹਦੇ 'ਚ ਐਫੀਡੈਵਿਟ ਆਇਆ ਆ, ਇਸ ਤੋਂ ਬਾਅਦ ਅਗਲੇ ਕਹਿਣਗੇ ਵੀ ਸੈਨੇਟ ਦੀ ਆਹ ਜਿਹੜੀਆਂ ਆਪਣੀਆਂ ਕੌਂਸਲ ਦੀਆਂ ਇਲੈਕਸ਼ਨਾਂ ਉਹ ਬੰਦ ਕਰਨਗੇ। ਉਹਦੇ ਬਾਅਦ ਤੀਜਾ ਇਹ ਕੰਮ ਕਰਨਗੇ ਵੀ ਹਾਂਜੀ ਜੀ, ਆਹ ਕੁੜੀਆਂ ਦੀ ਹੋਸਟਲ ਦੀ ਐਂਟਰੀ ਜਿਹੜੀ ਅਸੀਂ ਕਰਾਈ ਸੀ ਵੀ ਉਹ ਵੀ ਜਿੰਨੇ ਡਿਸੀਜਨ ਇੱਥੇ ਸੈਨੇਟ ਲੈਂਦੀ ਰਹੀ ਆ, ਜਿਹੜੇ ਪ੍ਰੋਗਰੈਸਿਵ ਡਿਸੀਜਨ ਸੀਗੇ, ਉਹ ਸਾਰਿਆਂ ਨੂੰ ਇਹ ਬੀਜੇਪੀ ਸਰਕਾਰ ਜਿਹੜੀ ਆ ਉਹਨੂੰ ਰਿਵਰਸ ਕਰੂਗੀ, ਕਿਉਂਕਿ ਇਹ ਸੈਂਟਰਲਾਈਜ਼ ਹੋ ਗਈ ਆ। ਵੀ ਜੇ ਇਸ ਗੱਲ ਦਾ ਤੁਸੀਂ ਨਿਤਾਰਾ ਕਰਨਾ ਨਾ, ਤੇ ਇਹ ਗੱਲ ਦਾ ਨਿਤਾਰਾ ਜਸਟਿਸ ਤੇ ਅਨਜਸਟਿਸ 'ਚੋਂ ਹੋਣਾ ਆ। ਵੀ ਜੇ ਅੱਜ ਸਾਡੀ ਯੂਨੀਵਰਸਿਟੀ ਤੇ ਹਮਲਾ ਹੋ ਰਿਹਾ ਨਾ, ਇਹ ਕੱਲ੍ਹ ਨੂੰ ਸ਼ਿਮਲੇ ਵੀ ਹੋਊਗਾ ਤੇ ਕੱਲ੍ਹ ਨੂੰ ਇਹ ਫਿਰ ਕੁਰੂਕਸ਼ੇਤਰ ਵੀ ਹੋਣਾ ਆ। ਤੇ ਜੇ ਤੁਸੀਂ ਅੱਜ ਸਾਡੇ ਨਾਲ ਨਾ ਖੜੇ ਤਾਂ ਫਿਰ ਸਾਡੇ ਕੋਲ ਆਸ ਨਾ ਰੱਖਿਓ। ਸਾਡੇ ਕੋਲ ਆਸ ਵੀ ਕੀ ਰੱਖਣੀ, ਅਸੀਂ ਤੇ ਆਪ ਮਰਨੇ ਆਏ ਹੋਏ ਆ। ਵੀ ਪੰਜਾਬ ਦਾ ਹਾਲ ਕੀ ਤੁਸੀਂ ਵੇਖੋ, ਸਾਨੂੰ ਡੋਬਦੇ। ਹੁਣ ਹਿਮਾਚਲ ਵਾਲਿਆਂ ਨੂੰ ਮੈਂ ਬੇਨਤੀ ਕੀਤੀ ਆ ਵੀ ਪੰਜਾਬ ਸਾਰਾ ਡੁੱਬਿਆ, ਤੇ ਜੇ ਤੁਸੀਂ ਸਾਡੇ ਨਾਲ ਖੜੇ ਹੁੰਦੇ ਤੇ ਨਾ ਹਿਮਾਚਲ ਡੁੱਬਦਾ, ਨਾ ਹਿਮਾਚਲ ਡੁੱਬਦਾ, ਨਾ ਪੰਜਾਬ ਡੁੱਬਦਾ। ਵੀ ਇਹ ਤੇ ਸੈਂਟਰ ਆ ਜਿਹੜਾ ਤੁਹਾਨੂੰ ਵੀ ਡੋਬ ਰਿਹਾ, ਤੁਸੀਂ ਸਾਨੂੰ ਵੀ। ਵੀ ਜੇ ਸਾਡੇ ਮੂੰਹ ਆਪਸ 'ਚ ਰਹਿਣਗੇ ਤੇ ਤੁਸੀਂ ਵੀ ਡੁੱਬੋਗੇ, ਅਸੀਂ ਵੀ ਡੁੱਬਣਾ। ਵੀ ਇਹ ਸਾਂਝੇ ਹੋਣ ਦੀ, ਇਕੱਠੇ ਹੋਣ ਦੀ ਗੱਲ ਆ। ਨਹੀਂ ਹੁੰਦੇ ਪੰਜਾਬ ਨੇ ਤਾਂ ਫਿਰ ਲੜੇ ਹੀ ਆ।